ਹਾਂਜੀ, ਅੱਜ ਦੀ ਵੀਡੀਓ ਤੁਹਾਡੇ ਵਾਸਤੇ ਬਹੁਤ ਹੀ ਖਾਸ ਰਹਿਣ ਵਾਲੀ ਹੈ, ਕਿਉਂਕਿ ਆਪਾਂ ਅੱਜ ਬਹੁਤ ਹੀ ਸਿੰਪਲ ਸ਼ਰਟ ਦੀ ਕਟਿੰਗ ਪਾ ਰਹੇ ਹਾਂਗੇ। ਉਹਦੇ ਵਿੱਚ ਪ੍ਰੋਪਰ ਜਾਣਕਾਰੀ ਦਿੱਤੀ ਜਾਊਗੀ ਤੁਹਾਨੂੰ, ਉਹਦੇ ਵਿੱਚ ਪਲੇਟਾਂ ਬਾਰੇ ਦੱਸਿਆ ਜਾਊ, ਸਾਈਡ ਸਿਲਾਈ ਬਾਰੇ ਦੱਸਿਆ ਜਾਊਗਾ ਵੀ ਕਿਸ ਤਰ੍ਹਾਂ ਤੁਸੀਂ ਉਹਦੇ ਨਿਸ਼ਾਨ ਲਗਾਉਣੇ ਆ, ਜਿੰਨੀ ਆਪਾਂ ਨੇ ਪਲੇਟ ਤਿਆਰ ਰੱਖਣੀ ਆ, ਵੀ ਪਹਿਲਾਂ ਉੱਪਰ ਆਪਾਂ ਨੇ ਕਿੰਨਾ ਨਿਸ਼ਾਨ ਲਗਾਉਣਾ ਗਾ। ਸਭ ਤੋਂ ਪਹਿਲਾਂ ਤੁਸੀਂ ਨੇ ਨਾਪ ਦੇਖਣਾਗਾ, ਆਪਣੇ ਕੋਲੇ ਸ਼ਰਟ ਦੇ ਨਾਪ ਦਾ ਕਿੰਨਾ ਸਾਈਜ਼ ਹੈਗਾ। ਹਾਂਜੀ, ਸ਼ਰਟ ਦੀ ਲੰਬਾਈ ਦੇਖੋ ਆਪਣੇ ਕੋਲੇ ਇਕਤਾਲੀ ਤਿਆਰ ਆ ਗਈ। ਜਿਹੜੀ ਛਾਤੀ ਹੈਗੀ ਉਹ ਉੱਨੀ ਇੰਚ ਆ, ਕਮਰ ਦਾ ਨਿਸ਼ਾਨ ਸਾਢੇ ਸੋਲਾਂ, ਹਿੱਪ ਹੈਗੀ ਆ ਸਾਢੇ ਵੀਹ ਇੰਚ, ਘੇਰਾ ਆਪਾਂ ਹਾਫ ਇੰਚ ਘੱਟ ਰੱਖ ਦਿੰਦੇ ਆ ਤਾਂ ਵੀਹ ਰੱਖਾਂਗੇ। ਬਾਜੂ ਦੀ ਲੰਬਾਈ ਹੈਗੀ ਆ ਪੰਦਰਾਂ ਇੰਚ, ਫਰੰਟ ਤੋਂ ਖੁੱਲੀ ਹੋਊਗੀ ਸਾਢੇ ਦਸ ਇੰਚ। ਜਿਹੜਾ ਇਹਨਾਂ ਦਾ ਫਰੰਟ ਨੈਕ ਹੋਊਗਾ ਉਹ ਪੌਣੇ ਸੱਤ ਆਪਾਂ ਨੇ ਕਟਾਈ ਦਾ ਕਰਨਾ ਹੋਊਗਾ। ਜਿਹੜੀ ਬੈਕ ਹੋਊਗੀ ਉਹ ਆਪਣੀ ਸੱਤ ਇੰਚ ਹੋਊਗੀ ਤੇ ਪਲੋਈਆਂ ਹੈਗੀਆਂ ਨੇ ਆਪਣੇ ਸਾਢੇ ਗਿਆਰਾਂ ਤੇ, ਮੰਨ ਲਓ ਆਪਣਾ ਤਿਆਰ ਦਾ ਨਿਸ਼ਾਨ ਨਹੀਂ, ਆਪਣੇ ਸਾਢੇ ਗਿਆਰਾਂ ਤੇ ਨਿਸ਼ਾਨ ਲਗਾਉਣਾ ਹੋਊਗਾ, ਜਾਣੀ ਕਿ ਸ਼ਰਟ ਬਣਨ ਤੋਂ ਬਾਅਦ ਆਪਣਾ ਗਿਆਰਾਂ ਇੰਚ ਪਲੇਟ ਤਿਆਰ ਰਹੂਗੀ। ਹੁਣ ਦੱਸਾਂਗੇ ਆਪਾਂ ਇਹਦੇ ਵਿੱਚ ਕਟਿੰਗ ਬਾਰੇ, ਤੁਹਾਨੂੰ ਪਲੇਟਾਂ ਦੇ ਨਿਸ਼ਾਨ ਵਗੈਰਾ ਸਾਰਾ ਕੁਝ ਲਾਉਣਾ, ਜਿਹਦੇ ਵਿੱਚ ਆਪਾਂ ਨੂੰ ਕਨਫਿਊਜ਼ਨ ਹੋ ਜਾਂਦੀ ਆ ਤੇ ਆਪਣੀ ਫਿਟਿੰਗ ਪ੍ਰੋਪਰ ਬਣਦੀ ਨਹੀਂ ਹੈਗੀ। ਆਪਣੇ ਕੋਲੇ ਆਹ ਕੱਪੜਾ ਗਾ ਸਵਾ ਦੋ ਮੀਟਰ, ਢਾਈ, ਜਿੰਨਾ ਵੀ ਆਪਾਂ ਮਿਣ ਕੇ ਤੁਹਾਨੂੰ ਦੱਸ ਦਿੰਨੇ ਆਂਗੇ। ਇਹ ਆਪਣੇ ਕੋਲ ਇਕੱਲੀ ਸ਼ਰਟ ਦਾ ਪੀਸ ਆਗਾ। ਦੇਖੋ, ਢਾਈ ਮੀਟਰ ਇਹ ਪੀਸ ਆਪਣੇ ਕੋਲੇ ਸ਼ਰਟ ਦਾ ਪੀਸ ਆ। ਹੁਣ ਆਪਾਂ ਇਹਦੇ ਵਿੱਚ ਸ਼ਰਟ ਤਿਆਰ ਕਰਨੀ ਆਗੀ। ਮੇਨ ਇਹਦੇ ਵਿੱਚ ਕੀ ਹੁੰਦਾ, ਪਲੇਟਾਂ ਵੇਲੇ ਆਪਾਂ ਨੂੰ ਉਲਝਣਾ ਪੈ ਜਾਂਦੀ ਆ, ਪਲੇਟਾਂ ਵੀ ਪਾ ਲੈਂਦੇ ਆ, ਨਿਸ਼ਾਨ ਵੀ ਲਗਾ ਲੈਂਦੇ ਆ ਤੇ ਆਪਣੇ ਤੋਂ ਫਿਟਿੰਗ ਨਹੀਂ ਬਣਦੀ ਹੈਗੀ। ਉਹ ਕਿਸ ਤਰ੍ਹਾਂ ਤੁਸੀਂ ਫਿਟਿੰਗ ਬਣਾਉਣੀ ਆ ਤੇ ਕਿਵੇਂ ਨਿਸ਼ਾਨ ਲਗਾਉਣੇ ਆ। ਕਈ ਵਾਰ ਤਾਂ ਜੇ ਆਪਾਂ ਉੱਪਰੋਂ ਦੇਖੋ ਟਾਈਟ ਕਰ ਦਿੰਦੇ ਆ ਸ਼ਰਟ ਤੋਂ ਤਾਂ ਬਿਲਕੁਲ ਹੀ ਟਾਈਟ ਹੋ ਜਾਂਦੀ ਆ, ਜੇ ਆਪਾਂ ਉੱਪਰੋਂ ਲੂਜ਼ ਕਰ ਦਿੰਦੇ ਆ ਤਾਂ ਆਪਣੇ ਅੰਡਰਆਰਮਸ ਦੇ ਕੋਲੇ ਬਬਲ ਜੇ ਬਣਨ ਲੱਗ ਜਾਂਦੇ ਆ। ਉਹ ਕਿਉਂ ਪੈਂਦੇ ਆ, ਵੀ ਤੁਸੀਂ ਉਹ ਨਿਸ਼ਾਨ ਕਿਸ ਤਰੀਕੇ ਨਾਲ ਲਗਾ ਸਕਦੇ ਹੋਗੇ, ਤੇ ਆਪਾਂ ਤੁਹਾਨੂੰ ਇਹ ਵੀਡੀਓ ਵਿੱਚ ਦਿਖਾਵਾਂਗੇ। ਤੁਸੀਂ ਧਿਆਨ ਨਾਲ ਵੀਡੀਓ ਦੇ ਵਿੱਚ ਬਣੇ ਰਹਿਣਾ ਤੇ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਣਾਗਾ। ਤੇ ਹੁਣ ਆਪਾਂ ਸ਼ੁਰੂ ਕਰਨ ਲੱਗੇ ਹਾਂ। ਦੇਖੋ, ਇਹਦੀ ਕਟਿੰਗ ਆਪਾਂ ਨੇ ਬਾਜੂ ਤਾਂ ਦੇਖੋ ਇਹਦੀ ਸਾਈਡ ਤੋਂ ਹੀ ਕੱਢਣੀ ਹੈਗੀ। ਢਾਈ ਮੀਟਰ ਆਪਣੇ ਕੋਲੇ ਕੱਪੜਾ, ਇਕਤਾਲੀ ਲੈਂਥ ਆ। ਜੇ ਤੁਹਾਨੂੰ ਇਸ ਤਰ੍ਹਾਂ ਲੱਗਦਾ ਵੀ ਇਹ ਕੱਪੜਾ ਆਪਾਂ ਕਿਸੇ ਚੀਜ਼ ਦੇ ਵਿੱਚ ਹੋਰ ਯੂਜ਼ ਕਰ ਸਕਦੇ ਆ, ਤਾਂ ਤੁਸੀਂ ਨੇ ਕੀ ਕਰਨਾ, ਜਿੰਨੀ ਲੈਂਥ ਤੁਹਾਨੂੰ ਚਾਹੀਦੀ ਹੋ ਤਾਂ ਉਸ ਤਰੀਕੇ ਨਾਲ ਤੁਸੀਂ ਇਹਦੀ ਕਟਿੰਗ ਪਹਿਲਾਂ ਕਰ ਸਕਦੇ ਹੋ। ਫਿਲਹਾਲ ਆਪਾਂ ਨੇ ਇਕੱਲੀ ਸ਼ਰਟ ਹੀ ਰੈਡੀ ਕਰਨੀ ਆ, ਤਾਂ ਦੇਖੋ ਮੈਂ ਇਸ ਤਰ੍ਹਾਂ ਕੱਪੜੇ ਨੂੰ ਡਬਲ ਕਰ ਲੂੰਗੀ। ਡਬਲ ਕਰਕੇ ਇੱਕ ਸਾਈਡ ਤੋਂ ਆਪਾਂ ਘੇਰੇ ਦੇ ਹਿਸਾਬ ਨਾਲ ਤਿੰਨ ਇੰਚ ਵੱਧ ਕਟਿੰਗ ਲੈਣੇ ਹੁੰਦੇ ਆ। ਦੇਖੋ, ਕਟਿੰਗ ਲੈ ਕੇ ਉਹਦੀ ਵਿੱਚ ਆਪਾਂ ਪਾ ਕੇ ਤਾਂ ਸਾਈਡ ਤੋਂ ਕੱਪੜਾ ਉਤਾਰ ਦਾਂਗੇ। ਇੱਕ ਸਾਈਡ ਤੋਂ ਆਪਣੀ ਬਾਜੂ ਬਣ ਜੂਗੀ ਤੇ ਇੱਕ ਸਾਈਡ ਤੋਂ ਸ਼ਰਟ ਦਾ ਪੀਸ ਉਤਰ ਜੂਗਾ। ਹੁਣ ਦੇਖੋ, ਘੇਰਾ ਇਹਨਾਂ ਦਾ ਸਾਢੇ ਹਿੱਪ ਸਾਢੇ ਵੀਹ ਆ, ਤਾਂ ਆਪਾਂ ਹਿੱਪ ਦੇ ਮੁਤਾਬਕ ਹੀ ਚੱਲਣਾਗਾ, ਕਿਉਂਕਿ ਘੇਰਾ ਹਾਫ ਇੰਚ ਘੱਟ ਆ ਤੇ ਚੈਸਟ ਦੇ ਵਿੱਚੋਂ ਵੀ ਇਹਨਾਂ ਦੇ ਉੱਨੀ ਇੰਚ ਆਉਂਦਾਗਾ। ਆਪਾਂ ਨੇ ਦੋਨੇ ਤਿੰਨੇ ਤਰੀਕਿਆਂ ਦੇ ਨਾਲ ਦੇਖਣਾ ਹੁੰਦਾਗਾ, ਕਿਉਂਕਿ ਜੇ ਆਪਾਂ ਕੱਲੀ ਹਿੱਪ ਨੂੰ ਦੇਖ ਕੇ ਚੱਲਦੇ ਆਂ ਤਾਂ ਕਈ ਵਾਰ ਆਪਣੇ ਛਾਤੀ ਦੇ ਵਿੱਚੋਂ ਕੀ ਹੁੰਦਾ, ਕੱਪੜਾ ਘਟ ਜਾਂਦਾ, ਆਪਾਂ ਨੂੰ ਮਾਰਜਨ ਵਾਸਤੇ ਕੱਪੜਾ ਨਹੀਂ ਰਹਿੰਦਾ। ਆਪਾਂ ਨੇ ਦੋਨੇ ਤਿੰਨੇ ਚੀਜ਼ਾਂ ਦੇ ਮੁਤਾਬਕ ਚੱਲਣਾ ਹੋਊਗਾ। ਹੁਣ ਤੁਸੀਂ ਦੇਖੋ, ਛਾਤੀ ਦੇ ਵਿੱਚੋਂ ਆਪਣੇ ਉੱਨੀ ਇੰਚ ਆ ਰਿਹਾ। ਜੇ ਆਪਾਂ ਇਹਦੇ ਵਿੱਚ ਦੋ ਇੰਚ ਦਬਾ ਦਿੰਨੇ ਆ ਤਾਂ ਆਪਾਂ ਨੂੰ ਸਾਢੇ ਗਿਆਰਾਂ, ਜਾਨੀ ਕਿ ਤੇਈ ਇੰਚ ਕਟਾਈ ਦਾ ਆਪਾਂ ਨੂੰ ਕੱਟਣਾ ਪਊਗਾ। ਹੁਣ ਦੇਖੋ, ਆਪਾਂ ਜੇ ਹਿੱਪ ਦੇ ਮੁਤਾਬਕ ਚੱਲਦੇ ਹਾਂ, ਜਦੋਂ ਦੀ ਆਪਣੀ ਸਾਢੇ ਵੀਹ ਇੰਚ ਹਿੱਪ ਆ ਗਈ ਤਾਂ ਆਪਾਂ ਨੂੰ ਸਾਢੇ ਤੇਈ ਇੰਚ ਕਟਾਈ ਦਾ ਕਟਿੰਗ ਕਰਨੀ ਪਊਗੀ। ਤਾਂ ਆਪਾਂ ਐਂ ਮੰਨ ਕੇ ਚੱਲਾਂਗੇ ਕੱਪੜਾ ਆਪਣੇ ਕੋਲੇ ਵਾਧੂ ਆ। ਦੇਖੋ, ਕੱਪੜਾ ਕੋਈ ਘੱਟ ਨਹੀਂ ਹੈਗਾ ਵੀ ਆਪਣੇ ਪੂਰਾ ਪੂਰਾ ਕੱਟਣਾਗਾ, ਤਾਂ ਆਪਾਂ ਹਾਫ ਇੰਚ ਨੂੰ ਵੱਧ ਕੱਟ ਕੇ ਹੀ ਇਹਨੂੰ ਚੱਲਾਂਗੇ ਸਿਰਫ। ਜਿਵੇਂ ਸਾਢੇ ਵੀਹ ਇੰਚ ਆਪਣੇ ਕੋਲੇ ਹਿੱਪ ਆ ਤਾਂ ਆਪਾਂ ਇੱਕੀ ਇੰਚ ਦੇ ਘੇਰੇ ਦੇ ਹਿਸਾਬ ਨਾਲ ਇਹਦੀ ਕਟਿੰਗ ਉਤਾਰ ਲੈਣਾ ਇੱਕ ਵਾਰ। ਜੇ ਤੁਹਾਡੇ ਕੋਲੇ ਪੂਰਾ ਕੱਪੜਾ ਦੇਖੋ ਤਾਂ ਤੁਸੀਂ ਉਸ ਤਰੀਕੇ ਨਾਲ ਬਿਉਂਤ ਕੇ ਹੀ ਚੱਲਣਾ ਹੋਊਗਾ। ਜਿਵੇਂ ਇੱਕੀ ਇੰਚ ਆਪਾਂ ਹਿਸਾਬ ਦੇ ਨਾਲ ਚੱਲਾਂਗੇ ਤਾਂ ਆਪਾਂ ਚੌਵੀ ਇੰਚ ਕਟਾਈ ਦਾ ਪੀਸ ਉਤਾਰ ਲਾਂਗੇ ਸਾਈਡ ਤੋਂ, ਕਿਉਂਕਿ ਨਾਪ ਪਤਲਾ ਦੇਖੋ, ਕੋਈ ਜ਼ਿਆਦਾ ਹੈਵੀ ਨਾਪ ਨਹੀਂ ਹੈਗਾ, ਬਾਜੂ ਸਾਈਡ ਤੋਂ ਆਰਾਮ ਨਾਲ ਉਤਰੂਗੀ। ਤਾਂ ਆਪਾਂ ਇਸ ਤਰ੍ਹਾਂ ਚੌਵੀ ਇੰਚ ਦੇ ਹਿਸਾਬ ਨਾਲ ਸਾਰਾ ਆਪਾਂ ਇੱਕ ਸਾਈਡ ਤੋਂ ਪੱਲਾ ਉਤਾਰ ਲਾਂਗੇ। ਆਪਣੇ ਆਹ ਪੀਸ ਉਤਾਰ ਕੇ ਦੇਖੋ, ਜਿਵੇਂ ਗਰਮੀਆਂ ਵਾਲੇ ਸੂਟ ਆਪਣੇ ਹਲਕੇ ਰੇਟਾਂ ਦੇ ਹੁੰਦੇ ਆਮ ਘਰੇ ਪਾਉਣ ਵਾਲੇ, ਤਾਂ ਤੁਸੀਂ ਆਸਾਨੀ ਨਾਲ ਕਟਿੰਗ ਕਰਕੇ ਘਰ ਵਿੱਚ ਬੈਠ ਕੇ ਬਣਾ ਸਕਦੇ ਹੋ। ਦੇਖੋ, ਹੁਣ ਦੇਖੋ ਇਹਦਾ ਆਪਾਂ ਡਿਜ਼ਾਈਨ ਆ ਜਿਹੜਾ ਉਹ ਇੱਕ ਸਾਈਡ ਵੱਲ ਜਾ ਰਿਹਾ ਹੈਗਾ। ਦੇਖੋ, ਆਪਾਂ ਨੇ ਆਹ ਪੀਸ ਨੂੰ ਇੱਥੋਂ ਗੋਲ ਸੀ, ਆਪਾਂ ਤਾਈਓ ਕਟਿੰਗ ਕਰੀ ਹੈ ਇਹਦੀ, ਕਿਉਂਕਿ ਇਹਦਾ ਡਿਜ਼ਾਈਨ ਆ ਸਾਰਾ ਉਹ ਇੱਕ ਪਾਸੇ ਵੱਲ ਜਾ ਰਿਹਾ ਹੈਗਾ। ਤਾਂ ਆਪਾਂ ਨੂੰ ਪੱਲਾ ਕੀ ਹੈ ਬਦਲਣਾ ਪਊਗਾ, ਇੰਨਾ ਜ਼ਿਆਦਾ ਨਹੀਂ ਨਜ਼ਰ ਆ ਰਿਹਾ, ਪਰ ਆਪਾਂ ਨੂੰ ਕਟਿੰਗ ਵੇਲੇ ਦੇਖੋ ਕਰਨਾ ਪਊਗਾ। ਜਿਹੜੀ ਇਹਨਾਂ ਦੀਆਂ ਬੇਲਾਂ ਜੀਆਂ ਬਣ ਰਹੀਆਂ ਉਹਨੂੰ ਇੱਕ ਸਾਈਡ ਵੱਲ ਬਣ ਰਹੀਆਂ ਨੇਗੀਆਂ, ਤਾਂ ਕਰਕੇ ਆਪਾਂ ਨੂੰ ਕੀ ਹੈ ਪੱਲਾ ਇਹਦਾ ਬਦਲਣਾ ਪਊਗਾ। ਤਾਂ ਆਪਾਂ ਨੇ ਇਸ ਤਰ੍ਹਾਂ ਉੱਪਰੋਂ ਇਹਦੀ ਕਟਿੰਗ ਕਰਤੀ, ਅਲੱਗ-ਅਲੱਗ ਪੱਲੇ ਕਰਕੇ ਇਹਨੂੰ ਆਪਾਂ ਇਸ ਤਰ੍ਹਾਂ ਦੀ ਫੋਲਡਿੰਗ ਕਰਕੇ ਇਹਨੂੰ ਇੱਕ ਵਾਰ ਰੱਖ ਲਾਂਗੇ। ਕਦੇ ਵੀ ਜਦੋਂ ਵੀ ਤੁਸੀਂ ਸ਼ਰਟ ਕੱਟ ਰਹੇ ਹੋ, ਦੇਖੋ ਕਈ ਵਾਰ ਆਪਾਂ ਬਰਾਬਰ ਮਿਲਾਉਣ ਲੱਗ ਜਾਂਦੇ ਹਾਂ ਤਾਂ ਖਿੱਚ ਕੇ ਨਹੀਂ ਮਿਲਾਉਣਾ ਹੈਗਾ ਉਹਨੂੰ, ਬਰਾਬਰ ਜਿੱਥੇ ਕੱਪੜਾ ਬੈਠੂਗਾ ਉਹਨੂੰ ਉੱਥੋਂ ਹੀ ਬਿਠਾਇਓ। ਜੇ ਤੁਸੀਂ ਖਿੱਚ ਕੇ ਬਿਠਾਓਗੇ ਕੱਪੜੇ ਨੂੰ, ਮੰਨ ਲਓ ਉਹਦਾ ਭੰਨ ਬਣਾਓਗੇ, ਬਟ ਆਪਣੇ ਆਪ ਨਹੀਂ ਬਣਦਾ ਹੁੰਦਾ, ਕਈ ਵਾਰ ਕੱਪੜੇ ਦਾ ਰੇਬ ਹੁੰਦਾ ਜਾਂ ਕਿੱਦਾਂ ਦੀ ਵੀ ਕੋਈ ਵੀ ਪ੍ਰੋਬਲਮ ਹੁੰਦੀ ਆ ਉਹਦੇ ਵਿੱਚ, ਤਾਂ ਸ਼ਰਟ ਦੇ ਵਿੱਚ ਕਾਨ ਪੈਣ ਦਾ ਖਤਰਾ ਰਹਿੰਦਾ। ਤਾਂ ਤੁਸੀਂ ਇਸ ਤਰੀਕੇ ਨਾਲ ਨਹੀਂ ਉਹ ਕਰਨਾ, ਜਿੱਥੇ ਆਰਾਮ ਨਾਲ ਕੱਪੜਾ ਬੈਠੂ ਉਸੇ ਹਿਸਾਬ ਦੇ ਨਾਲ ਤੁਸੀਂ ਨੇ ਬਿਠਾ ਲੈਣਾਗਾ, ਕਿਉਂਕਿ ਗਰਮੀਆਂ ਵਾਲਾ ਜਿਹੜਾ ਸਟਾਫ ਹੁੰਦਾ ਇਹਨਾਂ ਦੇ ਵਿੱਚ ਆਟੋਮੈਟਿਕ ਹੀ ਹਲਕੇ ਰੇਟਾਂ ਦੇ ਸੂਟ ਹੁੰਦੇ ਨੇ ਇਹ, ਇਹਨਾਂ ਦੇ ਵਿੱਚ ਥੋੜਾ ਬਹੁਤਾ ਕਾਨ ਵਗੈਰਾ ਹੁੰਦਾ ਹੀ ਰਹਿੰਦਾ। ਤਾਂ ਤੁਸੀਂ ਨੇ ਪਹਿਲਾਂ ਚੈੱਕ ਕਰਨਾ ਕੱਪੜੇ ਨੂੰ ਵੀ ਕੱਪੜੇ ਦੇ ਵਿੱਚ ਕੋਈ ਕਾਨ ਵਗੈਰਾ ਤਾਂ ਨਹੀਂ ਹੈਗਾ। ਇਸ ਤਰ੍ਹਾਂ ਮੈਂ ਇੱਕ ਵਾਰ ਇਹਨੂੰ ਪ੍ਰੈਸ ਦੇ ਨਾਲ ਬਿਲਕੁਲ ਸਿੱਧਾ ਕਰਕੇ ਰੱਖ ਲੂੰਗੀ। ਦੇਖੋ, ਹੁਣ ਆਪਾਂ ਨੇ ਇਹਦੀ ਲੈਂਥ ਲੈਣੀ ਆ, ਇਕਤਾਲੀ ਸ਼ਰਟ ਤਿਆਰ ਰੱਖਣੀ ਆ, ਤਿੰਨ ਇੰਚ ਆਪਾਂ ਵੱਧ ਕੱਟਾਂਗੇ ਤਾਂ ਆਪਾਂ ਨੇ ਚੁਤਾਲੀ ਇੰਚ ਤੇ ਨਿਸ਼ਾਨ ਲਗਾ ਲੈਣਾ। ਦੇਖੋ ਇਸ ਤਰੀਕੇ ਨਾਲ। ਜੇ ਤੁਸੀਂ ਮਾਰਜਨ ਇਹਦੇ ਵਿੱਚ ਨੀਚੇ ਵੱਧ ਦੇਣਾ ਚਾਹੁੰਦੇ ਹੋ ਤਾਂ ਹਾਫ ਇੰਚ ਵੱਧ ਵੀ ਕੱਟ ਸਕਦੇ ਹੋ, ਇੱਕ ਇੰਚ ਵੀ ਵੱਧ ਕੱਟ ਸਕਦੇ ਹੋ ਜੇ ਤੁਹਾਡੇ ਕੋਲੇ ਕੱਪੜਾ ਖੁੱਲ੍ਹਾ ਗਾ। ਦੇਖੋ, ਜਿਵੇਂ ਆਪਣੇ ਕੋਲੇ ਮੈਂ ਇੱਕ ਇੰਚ ਚਾਰ ਇੰਚ ਦਬਾ ਦਾ ਲਊਂ, ਕਿਉਂਕਿ ਕੱਪੜਾ ਬਹੁਤ ਆਪਾਂ ਫੋਲਡਿੰਗ ਨੀਚੇ ਉਹੀ ਚੌੜਾਈ ਦੇ ਵਿੱਚ ਕਰ ਦਾਂਗੇ ਜੋ ਕਿ ਵਧੀਆ ਲੱਗਦੀ ਹੈ। ਦੇਖੋ, ਬਾਈ ਚਾਂਸ ਆਪਾਂ ਨੇ ਉੱਚਾ ਨੀਵਾਂ ਕਰਨਾ ਸ਼ਰਟ ਤਾਂ ਆਪਾਂ ਕਰ ਸਕਦੇ ਆਂਗੇ। ਹੁਣ ਲਾਵਾਂਗੇ ਆਪਾਂ ਤੀਰੇ ਦਾ। ਜਿਵੇਂ ਫਰੰਟ ਗਲਾ ਵੀ ਡੀਪ ਹੈ ਇਹਨਾਂ ਦਾ, ਬੈਕ ਵੀ ਡੀਪ ਆ, ਤਾਂ ਆਪਾਂ ਤੀਰੇ ਦਾ ਨਿਸ਼ਾਨ ਕਿੰਨਾ ਲਗਾਉਣਾ, ਤਾਂ ਆਪਾਂ ਇਹਦੇ ਸਾਢੇ ਗਿਆਰਾਂ ਇੰਚ ਹੀ ਤੀਰੇ ਦਾ ਨਿਸ਼ਾਨ ਲਗਾਵਾਂਗੇ, ਕਿਉਂਕਿ ਦੇਖੋ ਨਾਪ ਵੀ ਪਤਲਾ, ਕੋਈ ਜ਼ਿਆਦਾ ਮੋਟਾ ਸਾਈਜ਼ ਦਾ ਮੰਨ ਲਓ ਹੈਵੀ ਨਾਪ ਨਹੀਂ ਹੈਗਾ।
ਤਾਂ ਆਪਾਂ ਨੇ ਦੇਖੋ ਸਾਢੇ ਗਿਆਰਾਂ ਤੇ ਆ ਨਿਸ਼ਾਨ ਲਗਾਇਆ, ਸਾਢੇ ਛੇ ਇੰਚ ਆਪਾਂ ਨੀਚੇ ਨੂੰ ਨਿਸ਼ਾਨ ਲਗਾਵਾਂਗੇ। ਇਹਦੇ ਵਿੱਚ ਮੇਨ ਚੀਜ਼ਾਂ ਕੀ ਹੁੰਦੀਆਂ ਨੇ, ਆਪਾਂ ਨੇ ਤੀਰਾ ਦੇਖਣਾ ਹੁੰਦਾ, ਤੀਰਾ ਸਾਈਜ਼ ਦੇ ਹਿਸਾਬ ਨਾਲ ਵੀ ਦੇਖਣਾ ਤੇ ਗਲੇ ਦੇ ਹਿਸਾਬ ਨਾਲ ਵੀ ਦੇਖਣਾ। ਗਲਾ ਡੀਪ ਪਹਿਨਦੇ ਨੇ, ਬਰੋਡ ਪਹਿਨਦੇ ਨੇ ਤਾਂ ਆਪਾਂ ਨੂੰ ਤੀਰਾ ਘੱਟ ਪਾਉਣਾ ਪਊਗਾ। ਜੇ ਗਲਾ ਛੋਟਾ ਪਹਿਨਦੇ ਨੇ, ਸਾਈਜ਼ ਹੈਵੀ ਆ ਤਾਂ ਤੀਰਾ ਆਪਾਂ ਨੂੰ ਵੱਧ ਪਾਉਣਾ ਪਊਗਾ। ਫਿਲਹਾਲ ਅੱਜ ਤੁਹਾਨੂੰ ਇੰਨੇ ਨਾਪ ਦੇ ਵਿੱਚ ਹੀ ਆਪਾਂ ਤੁਹਾਨੂੰ ਦੱਸ ਰਹੇ ਹਾਂ। ਦੇਖੋ ਉੱਨੀ ਇੰਚ ਛਾਤੀ ਦੇ, ਸਾਢੇ ਸੋਲਾਂ ਇੰਚ ਕਮਰ, ਗਲਾ ਸੱਤ, ਫਰੰਟ ਬੈਕ ਸੱਤ ਇਹਨਾਂ ਦੀ ਰੱਖਣੀ ਆ। ਤਾਂ ਆਪਾਂ ਨੇ ਸਾਢੇ ਗਿਆਰਾਂ ਤੇ ਦੇਖੋ ਤੀਰੇ ਦਾ ਨਿਸ਼ਾਨ ਲਗਾਇਆ, ਸਾਢੇ ਛੇ ਇੰਚ ਆਪਾਂ ਨੇ ਨੀਚੇ ਦਾ ਲਗਾਇਆ। ਹੁਣ ਆਪਾਂ ਲਗਾਵਾਂਗੇ ਛਾਤੀ ਦਾ ਨਾਪ, ਜਾਣੀ ਕਿ ਉੱਨੀ ਇੰਚ ਦਾ ਨਾਪ। ਦੇਖੋ ਇਸ ਤਰ੍ਹਾਂ ਆਪਾਂ ਬਿਲਕੁਲ ਨਿਸ਼ਾਨ ਨੂੰ ਸਿੱਧਾ ਲੈ ਕੇ ਜਾਵਾਂਗੇ। ਇੱਥੋਂ ਵੀ ਆਪਾਂ ਨੇ ਸਾਢੇ ਗਿਆਰਾਂ ਹੀ ਰੱਖਣਾ, ਦੇਖੋ ਸਿੱਧਾ ਨਿਸ਼ਾਨ ਲਗਾਵਾਂਗੇ। ਆਪਣਾ ਆਹ ਦੋ ਇੰਚ ਹੋ ਗਿਆ ਮਾਰਜਨ ਦਾ। ਹੁਣ ਤੁਸੀਂ ਜਿਹੜੀ ਆ ਗਲਾਈ ਪਾਉਣੀ ਆ ਕਿਸ ਤਰੀਕੇ ਨਾਲ ਪਾਉਣੀ ਆ, ਬਿਲਕੁਲ ਅਣਜਾਣ ਤੋਂ ਅਣਜਾਣ ਹੀ ਇਹ ਗਲਾਈ ਪਾ ਸਕਦਾ। ਦੇਖੋ ਜਿਵੇਂ ਮੰਨ ਲਓ ਆਪਣਾ ਆਹ ਚੌਰਸ ਬਣ ਗਿਆ, ਦੇਖੋ ਇੱਥੋਂ ਜਮਾ ਬਿਲਕੁਲ ਤੁਸੀਂ ਚੁੱਪਚਾਪ ਇੱਥੋਂ ਕੀ ਕਰ ਲੈਣਾਗਾ, ਇੱਕ ਇੰਚ ਤੇ ਨਿਸ਼ਾਨ ਲਗਾ ਲਓਗੇ ਆਹ ਚੀਜ਼ ਦਾ ਇੱਕ ਇੰਚ ਤੇ। ਹੁਣ ਤੁਸੀਂ ਇਹਦੀ ਗਲਾਈ ਪਾ ਦੇਣੀ ਆ ਬਸ ਇਸ ਤਰੀਕੇ ਨਾਲ, ਚੌਰਸ ਨਹੀਂ ਬਣਾਉਣਾ, ਗੋਲਾਈ ਦੇ ਵਿੱਚ ਹੀ ਰੱਖਣਾ ਹੋਊਗਾ ਤੁਸੀਂ ਨੇ। ਆਹ ਦੇਖੋ ਬਸ ਸਿੰਪਲ ਕਟਿੰਗ ਆ ਬਿਲਕੁਲ। ਹੁਣ ਆਪਾਂ ਨੇ ਕਮਰ ਦਾ ਨਿਸ਼ਾਨ ਲਗਾਉਣਾ। ਕਮਰ ਦਾ ਨਿਸ਼ਾਨ ਤੁਸੀਂ ਦੇਖੋ ਮੋਢੇ ਤੋਂ ਮਿਣ ਕੇ ਕਿੰਨੇ ਇੰਚ ਤੇ ਲਗਾਓਗੇ, ਸੱਤ ਇੰਚ ਤੇ ਲਗਾ ਲਓਗੇ। ਤਾਂ ਇੱਥੇ ਆਪਾਂ ਨੇ ਕਮਰ ਦਾ ਨਿਸ਼ਾਨ ਲਗਾ ਲੈਣਾ। ਪਲੇਟਾਂ ਦਾ ਕਰਕੇ ਆਪਾਂ ਨੂੰ ਇੱਕ ਇੰਚ ਵੱਧ ਮਾਰਜਨ ਲੈਣਾ ਪਊਗਾ। ਇੱਥੋਂ ਆਪਾਂ ਨੇ ਦੋ ਇੰਚ ਲੈਤਾ ਤਾਂ ਇੱਥੋਂ ਆਪਾਂ ਤਿੰਨ ਲਵਾਂਗੇ, ਕਿਉਂਕਿ ਪਲੇਟ ਸੈਂਟਰ ਦੇ ਵਿੱਚੋਂ ਡੂੰਗੀ ਹੁੰਦੀ ਆ। ਹੁਣ ਜਿਹੜਾ ਦੇਖੋ ਆਪਾਂ ਨੇ ਸਾਈਡ ਸਲਾਈ ਰੱਖੀ ਆ, ਸਾਈਡ ਸਲਾਈ ਇਹਨਾਂ ਦੇ ਪੰਦਰਾਂ ਇੰਚ ਆਪਾਂ ਤਿਆਰ ਰੱਖਣੀ ਆ, ਤਾਂ ਆਪਾਂ ਸੋਲਾਂ ਇੰਚ ਤੇ ਨਿਸ਼ਾਨ ਲਗਾਵਾਂਗੇ। ਦੇਖੋ ਇਹ ਤੁਸੀਂ ਜਿੰਨੀ ਸਾਈਡ ਤਿਆਰ ਰੱਖਣੀ ਹੁੰਦੀ ਆ ਇਦੋਂ ਇੱਕ ਇੰਚ ਵੱਧ ਲਗਾਉਣਾ ਹੁੰਦਾ, ਕਿਉਂਕਿ ਹਾਫ ਇੰਚ ਆਪਣਾ ਪਲੇਟ ਦੇ ਵਿੱਚ, ਹਾਫ ਇੰਚ ਆਪਣਾ ਮੋਢਾ ਜੜਨ ਵੇਲੇ ਆ ਜਾਂਦਾ। ਹੁਣ ਆਪਾਂ ਹਿੱਪ ਦਾ ਨਿਸ਼ਾਨ ਲਗਾਵਾਂਗੇ ਸਾਢੇ ਵੀਹ ਇੰਚ। ਇਹ ਆਪਾਂ ਨੇ ਆਹ ਲਾਉਣੀ ਆ ਫੋਲਡਿੰਗ ਦਾ, ਡੇਢ ਇੰਚ ਆਪਾਂ ਨੇ ਫੋਲਡਿੰਗ ਦਾ ਲੈ ਲਿਆ ਚਾਕਾਂ ਦੇ ਵਿੱਚ। ਹੁਣ ਦੇਖੋ ਵੀਹ ਇੰਚ ਘੇਰਾ ਤਾਂ ਆਪਾਂ ਤੇਈ ਇੰਚ ਕਟਾਈ ਦਾ ਕਟਿੰਗ ਕੱਟਾਂਗੇ, ਤਿੰਨ ਇੰਚ ਵੱਧ, ਉਹੀ ਡੇਢ ਡੇਢ ਹੋ ਗਿਆ ਦੋਨੇ ਸਾਈਡਾਂ ਤੇ। ਹੁਣ ਇੱਥੋਂ ਆਪਾਂ ਇਸ ਤਰ੍ਹਾਂ ਮਾਰਕ ਕਰ ਲਾਂਗੇ। ਜਿਹੜੇ ਆਪਣੇ ਨਿਸ਼ਾਨ ਮਾਰਕ ਕੀਤੇ ਨੇ, ਇਹ ਨਿਸ਼ਾਨਾਂ ਤੇ ਹੁਣ ਆਪਾਂ ਇਹਦੀ ਕੀ ਕਰ ਦਿੰਨੇ ਆਂਗੇ, ਕਟਿੰਗ। ਆਪਣੇ ਇੱਥੇ ਤੁਸੀਂ ਮੇਨ ਧਿਆਨ ਰੱਖਣਾ, ਕਈ ਵਾਰੀ ਕੀ ਹੁੰਦਾ ਆਪਾਂ ਤੋਂ ਤਿੰਨ ਪੱਲੇ ਵੀ ਚੱਕੇ ਜਾ ਸਕਦੇ ਨੇ, ਚਾਰੇ ਵੀ ਕੱਟੇ ਜਾ ਸਕਦੇ ਆ, ਜਾਂ ਉੱਪਰ ਆਪਾਂ ਇੱਕ ਕੱਟ ਇੱਕ ਕੱਟਿਆ ਜਾਊ ਤਾਂ ਹੱਲ ਵੀ ਹੋ ਜਾਊਗਾ। ਜੇ ਆਪਾਂ ਨੇ ਤਿੰਨ ਪੱਲੇ ਚੱਕਦੇ ਤਾਂ ਦੇਖੋ ਆਪਣੇ ਸੂਟ ਦੇ ਵਿੱਚ ਨੁਕਸ ਪੈ ਜਾਊਗਾ। ਤਾਂ ਹੁਣ ਦੇਖੋ ਆਪਾਂ ਨੇ ਇਸ ਤਰ੍ਹਾਂ ਕੱਟ ਲਗਾਤਾ ਚਾਰੇ ਪੱਲਿਆਂ ਤੇ। ਹੁਣ ਤੁਸੀਂ ਨੇ ਕੀ ਕਰਨਾ, ਇਸ ਤਰੀਕੇ ਨਾਲ ਦੋ ਪੱਲੇ ਦੇਖ ਕੇ ਚੱਕਣੇ ਨੇ। ਕਈ ਵਾਰ ਆਪਾਂ ਤੋਂ ਤੀਜਾ ਪੱਲਾ ਇਹਦੇ ਨਾਲ ਲੱਗ ਜਾਂਦਾ, ਕੱਪੜਾ ਪਤਲਾ ਹੁੰਦਾ, ਆਪਾਂ ਨੂੰ ਪਤਾ ਨਹੀਂ ਚੱਲਦਾ। ਤਾਂ ਤੁਸੀਂ ਇਸ ਤਰੀਕੇ ਨਾਲ ਦੋ ਪੱਲਿਆਂ ਨੂੰ ਪਹਿਲਾਂ ਚੰਗੀ ਤਰ੍ਹਾਂ ਦੇਖੋਗੇ ਤਾਂ ਉੱਪਰਲੇ ਦੋਨੋਂ ਪੱਲੇ ਚੱਕ ਕੇ ਇਹਦੀ ਕਟਿੰਗ ਪਾਉਂਗੇ।
ਬਿਲਕੁਲ ਗਲਾਈ ਦੇ ਵਿੱਚ ਲੈ ਕੇ ਜਾਣਾ। ਦੇਖੋ, ਹੁਣ ਆਪਾਂ ਇੱਥੋਂ ਬਿਲਕੁਲ ਸਿੱਧਾ ਕਟਿੰਗ ਕਰ ਦਾਂਗੇ। ਹੁਣ ਜਿਹੜਾ ਨੀਚੇ ਵਾਲਾ ਲਗਾਉਣਾ ਆਊਗਾ, ਦੇਖੋ ਆਪਾਂ ਡੀਪ ਗਲਾ ਪਾਉਣਾ ਇਹਦਾ, ਤਾਂ ਆਪਾਂ ਇੱਥੋਂ ਨਿਸ਼ਾਨ ਲਵਾਂਗੇ, ਪੌਣੇ ਇੱਕ ਇੰਚ ਦਾ ਨਿਸ਼ਾਨ ਲੈਣਾ, ਕਿਉਂਕਿ ਗਲਾ ਬਰੋਡ ਸੱਤ ਇੰਚ ਪਾਉਣਾ ਆਪਾਂ ਨੇ, ਪੌਣੇ ਇੱਕ ਇੰਚ ਦਾ। ਜਿਹੜਾ ਗਲਾ ਆਮ ਮੀਡੀਅਮ ਜਿਵੇਂ ਛੇ ਸਾਢੇ ਛੇ ਪਾਉਂਦੇ ਆ, ਤਾਂ ਤੁਸੀਂ ਇੱਕ ਇੰਚ ਵੀ ਲੈ ਸਕਦੇ ਹੋ। ਦੇਖੋ, ਇੱਕ ਇੰਚ ਤੇ ਲੈ ਲਾਂਗੇ। ਹੁਣ ਆਪਾਂ ਤੋਂ ਇੱਥੋਂ ਪੌਣੇ ਇੱਕ ਇੰਚ ਦਾ ਲੈਤਾ। ਦੇਖੋ, ਦੋ ਸੂਤ ਨਾਲ ਵੀ ਬਹੁਤ ਫਰਕ ਪੈ ਜਾਂਦਾ। ਜੇ ਦੋ ਸੂਤ ਆਪਾਂ ਤੋਂ ਜ਼ਿਆਦਾ ਕਟਿੰਗ ਹੋ ਜਾਏ ਫਿਰ ਵੀ ਫਸਣ ਦੀ ਪ੍ਰੋਬਲਮ ਰਹਿੰਦੀ ਆ, ਦੋ ਸੂਤ ਆਪਾਂ ਨੇ ਵੱਧ ਪਾਤਾ ਤਾਂ ਕਈ ਵਾਰ ਬਲ ਵੀ ਪੈਣ ਲੱਗ ਜਾਂਦੇ ਆ ਬੈਕ ਸਾਈਡ ਤੇ। ਹੁਣ ਤੁਸੀਂ ਇੱਥੋਂ ਵੀ ਇਹਦੀ ਦੇਖੋ ਇਸ ਤਰੀਕੇ ਨਾਲ ਹੀ ਗਲਾਈ ਦੇਣੀ ਆ। ਦੇਖੋ, ਇਸ ਤਰੀਕੇ ਨਾਲ ਹਾਫ ਇੰਚ ਆਪਾਂ ਬੈਕ ਵੱਧ ਹਮੇਸ਼ਾ ਵਾਸਤੇ ਪਾਉਣੀ ਹੁੰਨੇ ਆਂਗੇ। ਦੇਖੋ, ਇਹਦੇ ਨਾਲ ਕੀ ਸ਼ਰਟ ਨਾ ਹੀ ਤਾਂ ਆਪਣੀ ਪਿੱਛੇ ਵੱਲ ਜਾਵੇ ਤੇ ਨਾ ਹੀ ਪਲੇਟਾਂ ਵਗੈਰਾ ਉੱਪਰ ਚੜਦੀਆਂ ਨੇ। ਹਾਫ ਇੰਚ ਆਪਾਂ ਨੇ ਲੈਣਾ, ਇਹਦੇ ਨਾਲ ਨਾ ਹੀ ਤਾਂ ਆਪਣਾ ਕੋਈ ਸ਼ੋਲਡਰ ਵਧੇ। ਸਾਨੂੰ ਕਮੈਂਟਾਂ ਦੇ ਵਿੱਚ ਦੇਖੋ ਪੁੱਛਣ ਲੱਗ ਜਾਂਦੇ ਨੇ ਵੀ ਤੁਸੀਂ ਬੈਕ ਵੱਧ ਪਾਉਂਦੇ ਹੋ ਤਾਂ ਮੋਢਾ ਵੱਧ ਜੂ। ਇਹਦੇ ਨਾਲ ਆਪਣਾ ਮੋਢਾ ਨਹੀਂ ਵੱਧਦਾ, ਕਿਉਂਕਿ ਆਪਾਂ ਤੀਰੇ ਵੀ ਗੁੰਮ ਪਾਉਣੇ ਹੁੰਦੇ ਆਪਾਂ ਉਹਦਾ ਕਿਹੜਾ ਕੋਈ ਐਕਸਟਰਾ ਮਾਰਜਨ ਕੱਟਦੇ ਆ, ਆਪਾਂ ਹਾਫ ਇੰਚ ਵੱਧ ਇਹੀ ਲੈਂਦੇ ਆ, ਸਾਰਾ ਇਸੇ ਦੇ ਵਿੱਚ ਹੀ ਐਡਜਸਟ ਹੋ ਜਾਂਦੀ ਆ ਉਹ ਚੀਜ਼। ਦੇਖੋ, ਇਹ ਆਪਣੀ ਸ਼ਰਟ ਦੀ ਕਟਿੰਗ ਹੋ ਗਈ। ਹੁਣ ਆਪਾਂ ਤੁਹਾਨੂੰ ਦੱਸਾਂਗੇ ਇਹਦੇ ਪਲੇਟਾਂ ਦੇ ਨਿਸ਼ਾਨ ਤੁਸੀਂ ਕਿਸ ਤਰੀਕੇ ਨਾਲ ਕਿੱਥੋਂ ਕਿਵੇਂ ਲਗਾਉਣੇ ਆ। ਦੇਖੋ, ਜਿਹੜਾ ਆਪਣੇ ਆ ਉੱਪਰਲਾ ਪੱਲਾ ਹੈਗਾ, ਇਹਨੂੰ ਆਪਾਂ ਇਸ ਤਰ੍ਹਾਂ ਪਕੜਾਂਗੇ। ਗਿਆਰਾਂ ਇੰਚ ਤੇ ਪਲੇਟ ਆਪਾਂ ਨੇ ਤਿਆਰ ਰੱਖਣੀ ਹੈ, ਤਾਂ ਸਾਢੇ ਗਿਆਰਾਂ ਤੇ ਨਿਸ਼ਾਨ ਲਗਾਵਾਂਗੇ, ਕਿਉਂਕਿ ਹਾਫ ਇੰਚ ਆਪਣਾ ਸ਼ੋਲਡਰ ਦੇ ਵਿੱਚ ਆ ਜਾਊਗਾ। ਤਾਂ ਸਾਢੇ ਤਿੰਨ ਦਾ ਨਿਸ਼ਾਨ ਆਪਾਂ ਨੇ ਸੈਂਟਰ ਦਾ ਦੇਣਾ ਸਪੇਸ ਦਾ। ਪਲੇਟਾਂ ਦੇ ਵਿੱਚ ਸਪੇਸ ਆਪਾਂ ਸਾਢੇ ਤਿੰਨ ਜਾਣੀ ਕਿ ਸੱਤ ਇੰਚ ਦੀ ਸਪੇਸ ਦੇਣੀ ਆ। ਨੀਚੇ ਤੋਂ ਆਪਾਂ ਨੇ ਸਾਢੇ ਛੇ ਇੰਚ ਤੇ ਨਿਸ਼ਾਨ ਲਗਾਉਣਾ, ਸਾਢੇ ਤਿੰਨ ਹੀ ਆਪਾਂ ਇਧਰੋਂ ਲਗਾਵਾਂਗੇ। ਦੇਖੋ, ਇਹ ਆਪਣਾ ਹੋ ਗਿਆ ਲੰਬੀ ਪਲੇਟ ਦਾ ਨਿਸ਼ਾਨ। ਹੁਣ ਆਪਾਂ ਨੇ ਜਿਹੜੀ ਸਾਈਡ ਪਲੇਟ ਲਾਉਣੀ ਆ, ਉਹ ਕਿਸ ਤਰੀਕੇ ਨਾਲ ਲਗਾਉਣੀ ਆ। ਦੇਖੋ, ਤੁਸੀਂ ਇਸ ਤਰ੍ਹਾਂ ਮਿਣ ਲਓਗੇ, ਡੇਢ ਇੰਚ ਤੇ ਨਿਸ਼ਾਨ ਲਗਾ ਲਿਆ ਆਪਾਂ ਨੇ। ਅੰਦਾਜ਼ੇ ਨਾਲ ਵੀ ਦੇਖੋ ਇਸ ਤਰੀਕੇ ਨਾਲ ਧਰ ਕੇ ਤੁਹਾਨੂੰ ਆਪਣੇ ਆਪ ਪਤਾ ਚੱਲ ਜੂ ਵੀ ਆਪਾਂ ਕਿੰਨਾ ਕੁ ਗੈਪ ਪਾਈਏ ਇਹਦੇ ਵਿੱਚ। ਜਿਹੜੀ ਨੀਚੇ ਵਾਲੀ ਪਲੇਟ ਹੋਊਗੀ, ਉਹ ਤੁਸੀਂ ਇਧਰੋਂ ਲੈ ਕੇ ਜਾਓਗੇ ਸਾਈਡ ਤੋਂ ਸੱਤ। ਤਾਂ ਦੇਖੋ, ਇਸ ਤਰੀਕੇ ਨਾਲ ਨਿਸ਼ਾਨ ਲਗਾ ਦਾਂਗੇ ਆਪਾਂ। ਦੇਖੋ, ਜਮਾ ਸਹੀ ਆ ਰਹੀ ਆ, ਨਾ ਹੀ ਤਾਂ ਪਲੇਟ ਆਪਣੀ ਬਿਲਕੁਲ ਸਿੱਧੀ ਜਾ ਰਹੀ ਹੈ ਤੇ ਨਾ ਹੀ ਜ਼ਿਆਦਾ ਨੀਚੇ ਵੱਲ ਨੂੰ ਟੇਢੀ ਜਾ ਰਹੀ ਹੈ। ਸੱਤ ਇੰਚ ਤੇ ਨਿਸ਼ਾਨ ਲਗਾਇਆ ਆਪਾਂ ਨੇ। ਹੁਣ ਜਿਹੜਾ ਉੱਪਰ ਵਾਲਾ ਲਗਾਇਆ ਗਾ ਨਿਸ਼ਾਨ, ਉਹ ਬਿਲਕੁਲ ਇਸ ਤਰ੍ਹਾਂ ਤੁਸੀਂ ਸਿੱਧਾ ਲਗਾਓਗੇ। ਇਸ ਤਰ੍ਹਾਂ ਤੁਹਾਨੂੰ ਨਹੀਂ ਵੀ ਹਿਸਾਬ ਆ ਰਿਹਾ ਤਾਂ ਤੁਸੀਂ ਜਿਹੜੀ ਆਹ ਪਲੇਟ ਆਪਣੀ ਲੰਬੀ ਪਲੇਟ ਲਾਈ ਹੈ, ਤੁਸੀਂ ਇਹਨੂੰ ਇਸ ਤਰੀਕੇ ਨਾਲ ਬਿਲਕੁਲ ਐਂਚੀ ਟੇਪ ਤੁਹਾਡਾ ਸਿੱਧਾ ਹੋਣਾ ਚਾਹੀਦਾ। ਦੇਖੋ, ਫਿਰ ਵੀ ਨਿਸ਼ਾਨ ਤੁਹਾਡਾ ਬਿਲਕੁਲ ਸਹੀ ਆਊਗਾ। ਦੇਖੋ, ਜਿਹੜੀ ਆਪਣੀ ਆ ਗਲਾਈ ਦਿੱਤੀ ਹੋਈ ਹੈ, ਦੇਖੋ ਗਲਾਈ ਦੇ ਵਿੱਚ ਆਪਾਂ ਨੇ ਪਾਈ ਸੀ ਚੌਰਸ, ਇੱਥੇ ਸਕੇਅਰ ਬਣਾਇਆ ਸੀ। ਦੇਖੋ, ਬਿਲਕੁਲ ਇਹਦੇ ਬਿਲਕੁਲ ਆਪਾਂ ਨੇ ਬਰਾਬਰ ਨਹੀਂ ਪਾਉਣਾ, ਹਾਫ ਇੰਚ ਆਪਣੇ ਇੱਧਰ ਨੂੰ ਜਾਊਗੀ, ਜਾਣੀ ਕਿ ਸਾਈਡ ਸਲਾਈ ਵੱਲ ਨੂੰ ਪਲੇਟ ਦਾ ਨਿਸ਼ਾਨ ਜਾਊਗਾ, ਕਿਉਂਕਿ ਜੇ ਆਪਾਂ ਜ਼ਿਆਦਾ ਅੰਦਰ ਨੂੰ ਲਗਾ ਦਿੰਦੇ ਤਾਂ ਬਿਲਕੁਲ ਆਪਣੀ ਗਲੇ ਦੇ ਕੋਲੇ ਪਲੇਟ ਪਹੁੰਚ ਜਾਂਦੀ ਹੈ, ਜਿਹੜੀ ਉੱਪਰ ਵਾਲੀ ਪਲੇਟ ਹੁੰਦੀ ਆ। ਤੁਸੀਂ ਹਾਫ ਇੰਚ ਇੱਧਰ ਨੂੰ ਕਰਕੇ ਹੀ ਨਿਸ਼ਾਨ ਲਗਾਉਣਾ। ਜੇ ਤੁਸੀਂ ਇੱਥੋਂ ਬਿਲਕੁਲ ਸਿੱਧਾ ਲਾਓਗੇ ਤਾਂ ਤੁਹਾਡਾ ਨਿਸ਼ਾਨ ਬਿਲਕੁਲ ਸਹੀ ਆਊਗਾ। ਹੁਣ ਦੇਖੋ, ਆਪਾਂ ਨੇ ਆਹ ਡੇਢ ਇੰਚ ਦਾ ਲੈਤਾ ਸੀ, ਤਾਂ ਆਪਣਾ ਉੱਪਰ ਵਾਲਾ ਨਿਸ਼ਾਨ ਦੋ ਇੰਚ ਤੇ ਲਗਾਵਾਂਗੇ। ਦੇਖੋ, ਆਹ ਵਾਲਾ ਦੇਖੋ, ਪਲੇਟਾਂ ਦੇ ਨਿਸ਼ਾਨ ਆਟੋਮੈਟਿਕ ਹੀ ਸਹੀ ਆ ਗਏ, ਇਹਦੇ ਵਿੱਚ ਕੋਈ ਜ਼ਿਆਦਾ ਚੱਕਰ ਨਹੀਂ ਹੁੰਦਾ। ਕਈ ਵਾਰ ਤਾਂ ਇਹਦੇ ਵਿੱਚ ਜ਼ਿਆਦਾ ਡਿਸਟੈਂਸ ਪਾ ਦਿੰਦੇ ਨੇ ਜਾਂ ਪਲੇਟ ਨੂੰ ਬਹੁਤ ਨੀਚੇ ਰੱਖ ਦਿੰਦੇ ਨੇਗੇ, ਜਾਂ ਆਹ ਪਲੇਟ ਇਹਨਾਂ ਪਲੇਟਾਂ ਤੋਂ ਉੱਪਰ ਦੀ ਜਾਂਦੀ ਹੁੰਦੀ ਆ, ਮੰਨ ਲਓ ਉਹ ਇਦਾਂ ਦੀ ਪਲੇਟ ਨਹੀਂ ਸਹੀ ਆਉਂਦੀ, ਤੁਸੀਂ ਇਸ ਤਰੀਕੇ ਨਾਲ ਪਲੇਟਾਂ ਦੇ ਨਿਸ਼ਾਨ ਲਗਾਉਣੇ, ਇੱਕਦਮ ਤੁਹਾਡੀ ਫਿਟਿੰਗ ਆ ਜਿਹੜੀ ਪ੍ਰੋਪਰ ਆਊਗੀ। ਇਹ ਆਪਾਂ ਅਸੀਂ ਦੱਸੇ ਸੀ ਤੁਹਾਨੂੰ ਪਲੇਟਾਂ ਦੇ ਨਿਸ਼ਾਨ ਲਗਾਉਣੇ। ਦੇਖੋ ਹੁਣ ਆਪਾਂ ਨੇ ਸਾਈਡ ਸਲਾਈ ਇਹਦੀ ਕਿਵੇਂ ਪਾਉਣੀ ਆ, ਪਲੇਟਾਂ ਪਾ ਕੇ ਨਹੀਂ ਦੱਸ ਰਹੇ ਆਪਾਂ, ਤੁਹਾਨੂੰ ਨਿਸ਼ਾਨ ਲਗਾ ਕੇ ਹੀ ਦੱਸ ਰਹੇ ਆ। ਮੰਨ ਲਓ ਤੁਹਾਡੀ ਸ਼ਰਟ ਚੈਸਟ ਦੇ ਵਿੱਚੋਂ ਉੱਨੀ ਇੰਚ ਆ ਰਹੀ ਆ, ਜੇ ਤੁਸੀਂ ਉੱਪਰੋਂ ਨਿਸ਼ਾਨ ਲਗਾਉਣੇ ਹੋ ਵੀ ਮੇਨ ਚੀਜ਼ ਕਾਹਦੀ ਦੱਸ ਰਹੇ ਆ ਵੀ ਜਿਹੜਾ ਇੱਥੇ ਉਹ ਬਬਲ ਬਣਦਾ ਉਹ ਕਿਉਂ ਬਣਦਾ। ਬਾਹਲੇ ਤਾਂ ਜ਼ਿਆਦਾਤਰ ਦੇਖੋ ਅੱਪਰ ਬ੍ਰੈਸਟ ਦਾ ਵੀ ਨਾਪ ਲੈਂਦੇ ਨੇ ਤੇ ਡਾਊਨ ਦਾ ਵੀ ਲੈਂਦੇ ਨੇ। ਬਾਈ ਚਾਂਸ ਜੇ ਆਪਾਂ ਨੇ ਨਾਪ ਇੱਕੋ ਹੀ ਰੱਖਣਾ ਫਿਰ ਵੀ ਆਪਾਂ ਇਸ ਤਰੀਕੇ ਨਾਲ ਇਹ ਚੀਜ਼ ਦਾ ਹੱਲ ਕੱਢ ਸਕਦੇ ਹਾਂ। ਦੇਖੋ ਜਿਵੇਂ ਮੰਨ ਲਓ ਆਪਣੇ ਉੱਨੀ ਇੰਚ ਛਾਤੀ ਦਾ ਨਾਪ ਆ ਰਿਹਾ, ਤਾਂ ਤੁਸੀਂ ਜਿਹੜੀ ਆਹ ਚੀਜ਼ ਆ, ਮੰਨ ਲਓ ਜਿਹੜੀ ਆਪਣੀ ਸਾਈਡ ਪਲੇਟ ਜਾਂਦੀ ਆ, ਇਹਦੇ ਤੋਂ ਇੰਚ, ਡੇਢ ਇੰਚ, ਦੋ ਇੰਚ ਦੇ ਵਿੱਚ ਵਿੱਚ ਆਪਾਂ ਨੇ ਨਾਪ ਜਿੰਨਾ ਹੈਗਾ, ਮੰਨ ਲਓ ਉੱਨੀ ਇੰਚ, ਤਾਂ ਆਪਾਂ ਨੇ ਉੱਨੀ ਇੰਚ ਤੇ ਹੀ ਨਿਸ਼ਾਨ ਲਗਾਉਣਾ ਇੱਥੇ ਦੇਖੋ, ਕਿਉਂਕਿ ਲੇਡੀਜ਼ ਦੇ ਜ਼ਿਆਦਾਤਰ ਟਾਈਟ ਸ਼ਰਟ ਆਹ ਚੀਜ਼ ਤੋਂ ਟਾਈਟ ਰਹਿੰਦੀ ਹੈ ਜਿੱਥੇ ਸਾਈਡ ਪਲੇਟ ਜਾਂਦੀ ਹੋਵੇ। ਦੇਖੋ ਆਹ ਚੀਜ਼ ਹੋ ਗਈ, ਇਹਦੇ ਨਾਪ ਨਾਲੋਂ ਤੁਸੀਂ ਹਾਫ ਇੰਚ ਅੰਡਰਆਰਮਸ ਦੇ ਕੋਲੋਂ ਘੱਟ ਰੱਖੋਗੇ। ਮੰਨ ਲਓ ਇੱਥੋਂ ਆਪਣਾ ਉੱਨੀ ਇੰਚ ਆ ਰਿਹਾ ਤਾਂ ਉੱਪਰੋਂ ਆਪਾਂ ਸਾਢੇ ਅਠਾਰਾਂ ਤੇ ਨਿਸ਼ਾਨ ਲਗਾਵਾਂਗੇ, ਹਾਫ ਇੰਚ ਘੱਟ, ਤਾਂ ਤੁਹਾਡੀ ਸ਼ੇਪ ਦੇਖੋ ਕਿਹੜੀ ਆਊਗੀ, ਇਸ ਤਰੀਕੇ ਨਾਲ ਹਲਕੀ ਜੀ ਅੰਦਰ ਨੂੰ ਜਾਊਗੀ, ਅੰਡਰਆਰਮਸ ਦੇ ਕੋਲੋਂ ਹਲਕੀ ਅੰਦਰ ਨੂੰ ਜਾਊਗੀ, ਇੱਥੋਂ ਬਾਹਰ ਨੂੰ ਜਾਊਗੀ। ਕਮਰ ਦਾ ਨਿਸ਼ਾਨ ਜਿਹੜਾ ਤੁਹਾਡਾ ਹੈਗਾ ਦੇਖੋ ਪਲੇਟਾਂ ਤੋਂ ਬਾਅਦ ਪਤਾ ਚੱਲੂ ਆਪਾਂ ਨੂੰ, ਜਦੋਂ ਪਲੇਟਾਂ ਪੈ ਗਈਆਂ ਤਾਂ ਇਹਦੀ ਸ਼ੇਪ ਕਿੱਦਾਂ ਦੀ ਬਣੂਗੀ, ਐਂ ਜਾਊਗੀ ਆਪਣੀ ਸ਼ੇਪ ਇੱਥੋਂ ਆਹ ਚੀਜ਼ ਦੀ ਹਿੱਪ ਤੋਂ ਲੈ ਕੇ, ਕਿਉਂਕਿ ਪਲੇਟਾਂ ਪੈਣਗੀਆਂ, ਪਲੇਟਾਂ ਨਾਲ ਵੀ ਦੇਖੋ ਡੇਢ ਇੰਚ ਆਊਗਾ ਵਿੱਚ, ਮਾਰਜਨ ਦੇ ਵਿੱਚ ਆਊਗਾ। ਮੇਨ ਆਪਣੇ ਕੋਲੇ ਆਹੀ ਚੀਜ਼ ਬਾਰੇ ਦੱਸ ਰਹੇ ਹਾਂ ਵੀ ਜਦੋਂ ਵੀ ਤੁਸੀਂ ਸ਼ਰਟ ਦਾ ਟਾਈਟ ਲੂਜ਼ ਜਿਵੇਂ ਵੀ ਤੁਸੀਂ ਨਾਪ ਪਹਿਨਦੇ ਹੋ ਤਾਂ ਉਹਦੇ ਨਾਲੋਂ ਅੰਡਰਆਰਮਸ ਦੇ ਕੋਲੋਂ ਹਾਫ ਇੰਚ ਘੱਟ ਪਾਇਆ ਕਰੋ ਜੇ ਤੁਸੀਂ ਪ੍ਰੋਪਰ ਫਿਟਿੰਗ ਮੰਨਦੇ ਹੋ, ਤੇ ਆਹ ਚੀਜ਼ ਇੱਥੇ ਨਾ ਬਣੇ ਬਬਲਸ ਜਾਂ ਬੁਲਬੁਲਾ ਜੋ ਵੀ ਆਪਾਂ ਬੋਲ ਦਿੰਦੇ ਆ, ਦੇਖੋ ਉਹ ਚੀਜ਼ ਨਹੀਂ ਬਣਨੀ ਚਾਹੀਦੀ ਆਪਣੀ, ਤੇ ਆਹ ਚੀਜ਼ ਦੇ ਕੋਲੋਂ ਲੂਜ਼ ਰੱਖੋ ਤੁਸੀਂ ਵੀ ਜਦੋਂ ਵੀ ਕੋਈ ਸ਼ਰਟ ਦੀ ਫਿਟਿੰਗ ਦਾ ਨਿਸ਼ਾਨ ਲਗਾ ਲਿਓ। ਫਿਲਹਾਲ ਅਸੀਂ ਵੀਡੀਓ ਦੇਖੋ ਪਾਉਂਦੇ ਰਹਿੰਦੇ ਆ, ਤਾਂ ਤੁਹਾਨੂੰ ਵੀਡੀਓ ਦੇ ਵਿੱਚ ਪਲੇਟਾਂ ਪਾ ਕੇ ਵੀ ਪ੍ਰੋਪਰ ਅਸੀਂ ਦੱਸਾਂਗੇ ਵੀ ਦੇਖੋ ਕਿੱਦਾਂ ਦੀ ਸ਼ੇਪ ਆਊਗੀ ਇਹਦੇ ਵਿੱਚ। ਫਿਲਹਾਲ ਤੁਹਾਨੂੰ ਕਟਿੰਗ ਵੇਲੇ ਹੀ ਅਸੀਂ ਆਹ ਚੀਜ਼ ਦੱਸੀ ਆ ਵੀ ਜਦੋਂ ਤੁਸੀਂ ਸ਼ਰਟ ਦਾ ਨਾਪ ਲੈਂਦੇ ਹੋ ਜਾਂ ਬਣਾਉਂਦੇ ਹੋ ਜਾਂ ਨਿਸ਼ਾਨ ਲਗਾ ਰਹੇ ਹੋ ਤਾਂ ਤੁਸੀਂ ਹਾਫ ਇੰਚ ਉੱਪਰੋਂ ਨਿਸ਼ਾਨ ਘੱਟ ਲਗਾਇਆ ਕਰੋ ਤੇ ਪਲੇਟ ਦੀ ਸੇਧ ਨੂੰ ਜਿੰਨਾ ਤੁਹਾਡਾ ਨਾਪ ਬਣਦਾ ਸਾਢੇ ਅਠਾਰਾਂ ਦਾ, ਉੱਨੀ ਦਾ, ਇੱਥੋਂ ਹੀ ਲਗਾਇਆ ਕਰੋ। ਜੇ ਤੁਸੀਂ ਸ਼ਰਟ ਨੂੰ ਟਾਈਟ ਕਰ ਲਓਗੇ ਉੱਪਰੋਂ ਤਾਂ ਤੁਹਾਡੀ ਕੀ ਆ ਉੱਪਰੋਂ ਬਿਲਕੁਲ ਹੀ ਟਾਈਟ ਹੋ ਜੂਗੀ, ਮੰਨ ਲਓ ਆਹ ਚੀਜ਼ ਦੀ ਸ਼ੇਪ ਨਹੀਂ ਬਣੂਗੀ ਕੋਈ ਵੀ, ਤਾਂ ਤੁਸੀਂ ਇਸ ਤਰੀਕੇ ਦੀ ਇਹਦੀ ਫਿਟਿੰਗ ਦੇ ਨਿਸ਼ਾਨ ਲਗਾਉਣੇ ਹੋਣ। ਹਾਂਜੀ, ਆਪਾਂ ਨੇ ਤੁਹਾਨੂੰ ਅੱਜ ਸਿੰਪਲ ਸ਼ਰਟ ਦੀ ਕਟਿੰਗ ਬਾਰੇ ਦੱਸਿਆ। ਮੈਂ ਆਸ ਕਰਦੀ ਹਾਂ ਤੁਹਾਨੂੰ ਦੇਖੋ ਇਹ ਕਟਾਈ ਬਹੁਤ ਹੀ ਪਸੰਦ ਆਈ ਹੋਊਗੀ ਤੇ ਸਮਝ ਵੀ ਆਈ ਹੋਊਗੀ। ਫਿਲਹਾਲ ਫਿਰ ਵੀ ਤੁਹਾਨੂੰ ਕਿਸੇ ਚੀਜ਼ ਬਾਰੇ ਨਹੀਂ ਪਤਾ ਚੱਲਦਾ ਤਾਂ ਤੁਸੀਂ ਸਾਨੂੰ ਕਮੈਂਟਾਂ ਰਾਹੀਂ ਪੁੱਛ ਸਕਦੇ ਹੋ।